ਕਰ ਕਿਰਪਾ ਕਿਰਪਾਲੰ ਆਪੇ ਬਖਸ ਲੈ ਸਦਾ ਸਦਾ ਜਪੀ ਤੇਰਾ ਨਾਮ ਸਤ ਗੁਰ ਪਾਏ ਪੈ ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ ਸਦਾ ਸਦਾ ਜਪੀ ਤੇਰਾ ਨਾਮ ਸਤ ਗੁਰ ਪਾਏ ਪੈ ਮਨ ਤਨ ਅੰਤਰ ਵਸ ਹੱਥ ਦੇ ਆਪ ਰੱਖ ਵੇ ਆਪ ਭਉ ਨ ਕੋਇ ਗਣਗਾ संत जनक संग हमरोग जाय सर्व निरंतर खस ਗੁਰ ਪ੍ਰਸਾਦਿ ਸਚ ਸਚ ਲਹਿਆ ਦਇਆ ਕਰਹੁ ਤਦ ਦੇ ਹੋ ਦਰਸ਼ਨ ਦੇਖ ਨਿਹਾਲ ਨਾਨਕ ਪ੍ਰੀਤੇ ਹੰ ਮਹੱਲਾ ਪੰਜਵਾਂ ਇੱਕੋ ਜਪੀਏ ਮਨ ਮਾਹੇ ਇੱਕ ਸ ਕੀ ਸਰਣਾਏ ਇੱਕ ਸ ਓਕਰ ਫਿਰਹੜੀ ਜੀ ਨਾਹੀ ਜਾਏ ਇੱਕੋ ਦਾਤਾ ਮੰਗੀਏ ਸਭ ਕਿਛ ਪੱਲੇ ਪਾਏ ਸਾਸ ਗਿਰਾਸ ਪ੍ਰਭ ਇੱਕੋ ਇੱਕ ਧਿਆਏ ਅੰਮ੍ਰਿਤ ਨਾਮ ਨਿਧਾਨ ਸੱਚ ਗੁਰ ਖ ਪਾਇਆ ਜਾਏ ਵਡ ਭਾਗੀ ਤੇ ਸੰਤ ਜਨ ਜੇਨ ਮਨ ਉਠਾਇਆਏ ਲਥਲ ਮਹੀ ਆਲੇ ਰਾਵ ਰਹਿਆ ਦੂਜ ਕੋਈ ਨਾਹੇ ਨਾਮ ਤੇ ਆਈ ਨਾਮ ਯੁਚਰਾ ਸਮਰ ਜਾਏ ਪਾੜੀ ਜਿਸ ਨੂੰ ਤੂੰ ਰਖਵਾ ਜਿਸ ਨੂੰ ਤੁਰਖਵਾਲਾ ਜਿੱਤ ਤਨ ਭੈਣ ਜਿਸ ਨੂੰ ਤੇਰਾ ਅੰਗ ਉਜਲਾ ਜਿਸ ਨੂੰ ਤੇਰਾ ਅੰਗ ਜਿਸਨੋ ਤੇਰੀ ਨਦਰ ਨਾਲ ਖਾ ਪੁੱਛੀ ਜਿਸਨੋ ਤੇਰੀ ਖੁਸ਼ੀ ਤੇਰ ਨਾਉ ਨਿਦ ਭੁਂ ਕੀਏ ਜਿਸਨੋ ਤੂ ਪ੍ਰਭਵਲ ਤਿਸ ਕਿਆ ਮੋਹ ਛੰਦ ਗੀ ਜਿਸ ਨੋ ਤੇਰੀ ਮਿਹਰ ਸੋ ਤੇਰੀ ਬੰਦਗੀ ਜਿਸ ਨੋ ਤੂੰ ਪ੍ਰਭਵਲ ਤਿਸ ਕਿਆ

ਸਤਿ ਸ੍ਰੀ ਅਕਾਲ ਵਾਹੇ ਗੁਰੂ ਜੀ ਕੀ ਫਤਿਹ